ਜਿਵੇਂ ਬੋਲੋ ਤਿਵੇਂ ਲਿਖੋ। ਪਰ ਇਸ ਦਾ ਮਤਲਬ ਅਸੀਂ ਉਲਟ ਸਮਝ ਲਿਆ ਕਿ ਵੀ ਜੇ ਅਸੀਂ ਕਿਸੇ ਸ਼ਬਦ ਜੋੜ ਦਾ ਗਲਤ ਉਚਾਰਨ ਕਰਦੇ ਹਾਂ ਤੇ ਗਲਤ ਲਿਖ ਦਈਏ। ਉੱਥੇ ਉਹਨਾਂ ਦਾ ਮਤਲਬ ਇਹ ਕਹਿਣ ਦਾ ਸੀ ਕਿ ਜਿਹੜੀ ਪੰਜਾਬੀ ਦੀ ਉਚਾਰਨ ਪਰੰਪਰਾ ਵਾ, ਕਿ ਜਿਵੇਂ ਕਿਸੇ ਸ਼ਬਦ ਦਾ ਕਿਸੇ ਭਾਸ਼ਾ 'ਚ ਉਚਾਰਨ ਕੀਤਾ ਜਾਂਦਾ, ਸਾਨੂੰ ਉਵੇਂ ਲਿਖਣਾ ਚਾਹੀਦਾ ਹੈ, ਨਾ ਕਿ ਇਹ ਜਿਹੜਾ ਅਸੀਂ ਗਲਤ ਸ਼ਬਦ ਹੈ ਉਸ ਨੂੰ ਗਲਤ ਲਿਖਦੇ ਰਹੀਏ। ਤੋ ਉਹਨਾਂ ਨੇ ਜਿਹੜੇ ਸਾਡੇ ਇਸ ਤਰ੍ਹਾਂ ਦੀ ਸਾਡੀ ਜਿਹੜੀ ਅਗਵਾਈ ਕੀਤੀ, ਉਹਨਾਂ ਦੀ ਜਿਹੜੀ ਕਿਤਾਬ ਹੈਗੀ ਸੀ ਕਿ ਪੰਜਾਬੀ ਕਿਵੇਂ ਲਿਖੀਏ, ਉਹਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਸ਼ਬਦ ਜੋੜ ਜਿਹੜੇ ਸੀ ਉਹ ਆਪਣੇ ਸੂਝ ਦੇ ਮੁਤਾਬਕ ਕਿ ਵੀ ਇਹਨਾਂ ਨੂੰ ਇੰਜ ਲਿਖਿਆ ਜਾਣਾ ਚਾਹੀਦਾ ਵੈ, ਉਹ ਇੱਕ ਦਿਸ਼ਾ ਨਿਰਦੇਸ਼ ਦੱਸੇ। ਇਸੇ ਤਰ੍ਹਾਂ ਇੱਕ ਪ੍ਰੋਫੈਸਰ ਕਰਤਾਰ ਸਿੰਘ ਹੋਰਾਂ ਦੀ ਕਿਤਾਬ ਸੀ ਸ਼ੁੱਧ ਪੰਜਾਬੀ ਕਿਵੇਂ ਲਿਖੀਏ। ਇਹ ਦੋ ਯਤਨ ਜਿਹੜੇ ਨੇ ਨਿੱਜੀ ਤੌਰ ਦੇ ਉੱਤੇ ਉਹਨਾਂ ਨੇ ਕੀਤੇ ਔਰ ਤਿੰਨ ਯਤਨ ਜਿਹੜੇ ਨੇ ਉਹ ਸੰਸਥਾਵਾਂ ਨੇ ਕੀਤੇ। ਜਿਹੜਾ ਸਭ ਤੋਂ ਪਹਿਲਾ ਯਤਨ ਸੀ ਉਹ ਭਾਸ਼ਾ ਵਿਭਾਗ ਨੇ ਉੱਨੀ ਸੌ ਸੱਠ ਦੇ ਵਿੱਚ ਪੰਜਾਬੀ ਦੁਨੀਆ ਦਾ ਇੱਕ ਸ਼ਬਦ ਜੋੜ ਕੋਸ਼ ਤੇ ਵਿਆਕਰਨਕ ਜਿਹੜਾ ਵਾ ਅੰਕ ਜਿਹੜਾ ਵਾ ਉਹ ਪ੍ਰਕਾਸ਼ਿਤ ਕੀਤਾ ਔਰ ਉਹਦੇ ਵਿੱਚ ਵਿਦਵਾਨਾਂ ਨੇ ਬਹੁਤ ਆਪਣੇ ਉਸ ਵੇਲੇ ਦੀਆਂ ਜਿਹੜੀਆਂ ਤਤਕਾਲੀ ਲੋੜਾਂ ਸੀ ਉਹਨਾਂ ਨੂੰ ਸਾਹਮਣੇ ਰੱਖ ਕੇ ਉਹ ਜਿਹੜੇ ਲੇਖ ਜਾਂ ਪੇਪਰ ਲਿਖੇ ਔਰ ਉਹਦੇ ਵਿੱਚ ਪੰਜ ਜਿਹੜੇ ਨੇ ਨਾ ਇੱਕ ਮੋਟਿਵ ਰੱਖੇ ਗਏ ਬੜੇ ਜਿਹੜੇ ਇੰਪੋਰਟੈਂਟ ਸੀ। ਪਹਿਲਾ ਸੀ ਕਿ ਪੰਜਾਬੀ ਦਾ ਕੁੱਲ ਸ਼ਬਦ ਭੰਡਾਰ ਇਕੱਤਰ ਕਰਨਾ ਤੇ ਸਾਂਭਣਾ, ਔਰ ਦੂਸਰਾ ਸੀ ਹਰ ਸ਼ਬਦ ਦਾ ਪ੍ਰਾਮਾਣਿਕ ਰੂਪ ਕਾਇਮ ਕਰਨਾ, ਤੀਸਰਾ ਸੀ ਹਰ ਸ਼ਬਦ ਦਾ ਪ੍ਰਾਮਾਣਿਕ ਸ਼ਬਦ ਜੋੜ ਕਾਇਮ ਕਰਨਾ, ਚੌਥਾ ਸੀ ਨਵੇਂ ਪ੍ਰਕਾਰ ਦੇ ਸ਼ਬਦ ਘੜਨ ਤੇ ਅਪਣਾਉਣ ਦੇ ਨੇਮ ਬੰਨ੍ਹਣੇ, ਤੇ ਪੰਜਵਾਂ ਸੀ ਇਹਨਾਂ ਸ਼ਬਦ ਰੂਪਾਂ ਦੇ ਸ਼ਬਦ ਜੋੜਾਂ ਨੂੰ ਹਰ ਪਾਸੇ ਪ੍ਰਸਾਰਣ ਕਰਨਾ ਇਹਦਾ, ਤਾਂ ਕਿ ਜਿਹੜੀ ਵਰਤਮਾਨ ਗੜਬੜ ਹੈ ਉਸ ਨੂੰ ਦੂਰ ਕੀਤਾ ਜਾ ਸਕੇ। ਤੋ ਇਸ ਤੋਂ ਬਾਅਦ ਜਿਹੜਾ ਇੱਕ ਵੱਡਾ ਯਤਨ ਸੀ ਉਹ ਫਿਰ ਪੰਜਾਬੀ ਯੂਨੀਵਰਸਿਟੀ ਨੇ ਕੀਤਾ ਔਰ ਪੰਜਾਬੀ ਯੂਨੀਵਰਸਿਟੀ ਨੇ ਡਾਕਟਰ ਹਰਕੀਰਤ ਸਿੰਘ ਹੋਰਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਕਿ ਇੱਕ ਸ਼ਬਦ ਜੋੜ ਤੇ ਸ਼ਬਦ ਰੂਪ ਕੋਸ਼ ਜਿਹੜਾ ਵਾ ਬਣਾਇਆ ਜਾਵੇ ਔਰ ਉਹਦੇ ਵਾਸਤੇ ਇੱਕ ਕਮੇਟੀ ਦਾ ਵੀ ਗਠਨ ਕੀਤਾ ਗਿਆ ਔਰ ਉਹਦੇ ਲਈ ਉਹਨਾਂ ਨੇ ਮੁੱਢਲੇ ਰੂਪ ਦੇ ਵਿੱਚ ਜਿਵੇਂ ਜਿਵੇਂ ਉਹ ਤਿਆਰ ਕੀਤੇ ਸ਼ਬਦ ਜੋੜ ਤੇ ਸ਼ਬਦ ਰੂਪ ਕੋਸ਼ ਉਹ ਵਿਦਵਾਨਾਂ ਨੂੰ ਭੇਜੇ ਔਰ ਉਹਨਾਂ ਦੇ ਕੋਲੋਂ ਰਾਏ ਵੀ ਮੰਗੀ ਕਿ ਇਹਦੇ ਵਿੱਚ ਜਿਹੜੇ ਸ਼ਬਦ ਜੋੜ ਤੇ ਸ਼ਬਦ ਰੂਪ ਦਿੱਤੇ ਗਏ ਨੇ ਤੁਸੀਂ ਇਹਨਾਂ ਨੂੰ ਕਿਵੇਂ ਲੈਂਦੇ ਹੋ, ਵੀ ਜੇ ਇਹਨਾਂ ਨੂੰ ਇਹਨਾਂ ਦੇ ਵਿੱਚ ਕੋਈ ਹੋਰ ਤਬਦੀਲੀ ਕਰਨੀ ਹੈ ਤੇ ਉਹਦੇ ਵਿੱਚ ਬਹੁਤ ਇੱਕ ਲੰਬਾ ਚੌੜਾ ਜਿਹੜਾ ਪ੍ਰੋਸੈਸ ਚੱਲਿਆ, ਪਰ ਉਹਦੇ ਵਿੱਚ ਵੀ ਉਹਨਾਂ ਦੇ ਉੱਤੇ ਬਹੁਤ ਸਾਰੇ ਦਬਾਅ ਸੀ।
ਕੁਝ ਵਿਦਵਾਨਾਂ ਦੇ, ਕੁਝ ਕਹਿ ਲਓ ਕਮੇਟੀ ਦੇ ਔਰ ਕੁਝ ਜਿਹੜੇ ਅਧਿਕਾਰੀ ਸੀ ਉਹਨਾਂ ਦੇ। ਤੋਂ ਉਹਦੇ ਬਾਰੇ ਡਾਕਟਰ ਬਲਬੀਰ ਸਿੰਘ ਸੰਧੂ ਹੋਰਾਂ ਨੇ ਤਿੰਨ ਨੁਕਤੇ ਕੱਢੇ ਕਿ ਇਹ ਜਿਹੜਾ ਕੋਸ਼ ਹੈ, ਉਹਦੇ ਵਿੱਚ ਕਹਿੰਦੇ ਨੇ ਕਿ ਜਿਹੜੇ ਉਹਨਾਂ ਨੇ ਪਹਿਲਾਂ ਇੱਕ ਨਿਯਮਾਵਲੀ ਬਣਾਈ ਗਈ ਕਿ ਇਹ ਨਿਯਮ ਨੇ ਸਾਡੇ ਸ਼ਬਦ ਜੋੜਾਂ ਦੇ ਹੋਣੇ ਚਾਹੀਦੇ ਨੇ, ਪਰ ਉਹ ਕਹਿੰਦੇ ਵੀ ਬਹੁਤ ਸਾਰੇ ਨਿਯਮ ਜਿਹੜੇ ਨੇ ਇੱਕ ਦੂਜੇ ਦੇ ਵਿਰੋਧ ਦੇ ਵਿੱਚ ਨਜ਼ਰ ਆਉਂਦੇ ਨੇ। ਤੋਂ ਉਹਨਾਂ ਨੇ ਇਹਦੇ ਤਿੰਨ ਕਾਰਨ ਸਾਨੂੰ ਦੱਸੇ। ਉਹ ਕਹਿੰਦੇ ਕਿ ਹਰ ਲੇਖਕ ਜਿਹੜਾ ਪੰਜਾਬੀ ਵਿੱਚ ਲਿਖਦਾ ਹੈ, ਉਹ ਆਪਣੇ ਆਪ ਨੂੰ ਸ਼ਬਦ ਜੋੜਾਂ ਦਾ ਵਿਸ਼ੇਸ਼ਕ ਵੀ ਮੰਨਦਾ ਹੈ। ਜੇ ਤੁਸੀਂ ਇਸ ਬਾਰੇ ਕਿੰਤੂ ਪਰੰਤੂ ਕਰੋ ਤਾਂ ਉਹ ਤੁਹਾਡੀ ਗੱਲ ਹੀ ਨਹੀਂ ਮੰਨੇਗਾ, ਸਗੋਂ ਤੁਹਾਡੇ ਬਾਰੇ ਉਲਟਾ ਪ੍ਰਚਾਰ ਕਰਨ ਲੱਗ ਜਾਏਗਾ। ਇਹ ਪਹਿਲਾ ਨੁਕਤਾ ਸੀ। ਦੂਸਰਾ ਨੁਕਤਾ ਸੀ ਕਿ ਹਰ ਉੱਚ ਪਦਵੀ ਉੱਤੇ ਲੱਗਿਆ ਵਿਅਕਤੀ, ਜਿਸ ਦਾ ਵਾਹ ਪੰਜਾਬੀ ਦੀਆਂ ਪੁਸਤਕਾਂ ਲਿਖਵਾਉਣ ਜਾਂ ਖਰੀਦਣ ਨਾਲ ਪੈਂਦਾ ਹੈ, ਉਹ ਆਪਣੇ ਆਪ ਨੂੰ ਜੇ ਸ਼ਬਦ ਜੋੜਾਂ ਦਾ ਮਾਹਰ ਕੁਝ ਦੇਰ ਲਈ ਨਾ ਵੀ ਸਮਝੇ ਤਾਂ ਉਸ ਦੇ ਆਸ-ਪਾਸ ਬੈਠੇ ਝੋਲੀ ਚੁੱਕ ਉਸ ਦੀਆਂ ਤਾਰੀਫਾਂ ਦੇ ਪੁੱਲ ਬੰਨ੍ਹ ਬੰਨ੍ਹ ਕੇ ਉਸ ਨੂੰ ਜ਼ਰੂਰ।